ਜੋਤ ਨਿਰੰਤਰ ਜਾਣੀਐ ਨਾਨਕ ਸਹਜ ਸੁਭਾਏ ਸ੍ਰੀ ਰਾਗ ਮਹੱਲਾ ਪਹਿਲਾ ਮੱਛਲੀ ਜਾਲ ਨਾ ਜਾਣਿਆ ਸਰਖਾਰਾ ਅਸਗਾਹ ਫਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ ਕੀਤੇ ਕਾਰ ਨ ਪਾਕੜੀ ਕਾਲ ਨ ਤਲੈ ਸਿਰਾਂ ਭਾਈ ਰੇ ਇਉ ਸਿਰ ਜਾਣੋ ਕਾਲ ਜਿਉ ਮੱਛੀ ਤਿਉ ਮਾਨਸਾ ਪਵੇ ਅਚਿੰਤਾ ਜਾਲ ਰਹਾ ਸਭ ਜਗ ਬੰਧੂ ਕਾਲ ਕੋ ਬਿਨ ਗੁਰ ਕਾਲ ਅਪਾਰ ਸਚ ਰਤੇ ਸੇ ਉਭਰੇ ਦੁਬਧਾ ਛੋੜ ਵਿਕਾਰ ਹਉ ਤਿਨ ਕੈ ਬਲਿਹਾਰਨੈ ਦਰ ਸਚੈ ਸਚਿਆਰ ਸੀ ਚਾਨੇ ਜਿਉ ਪੰਖੀਆਂ ਜਾਲੀ ਬਦ ਕਹਾਥ ਗੁਰਰਾਕੇ ਸੀ ਉੱਭਰੇ ਔਰ 파ਥੇ ਚੋਗੇ ਸਾਥ ਬਿਨ ਨਾਵੈ ਚੁਣ ਸੁਟਿਐ ਕੋਏ ਨਾ ਸੰਗੀ ਸਾਥ ਸਚੋ ਸੱਚ ਆਖੀਐ ਸੱਚੇ ਸੱਚਾ ਥਾਨ ਜਿੰਨੀ ਸੱਚਾ ਮੰਨਿਆ ਤਿਨ ਮਨ ਸੱਚ ਧਿਆਨ ਮਨ ਮੁਖ ਸੂਚੇ ਜਾਣੀਐ ਗੁਰਮਖ ਜਿਨਾ ਗਿਆਨ ਸਤ ਗੁਰ ਅੱਗੇ ਅਰਦਾਸ ਕਰ ਸਾਜਨ ਦੇ ਮਲਾਈ ਸਾਜਨ ਮਿਲਿਆ ਸੁਖ ਪਾਇਆ ਜਮਦੂਤ ਮੋਏ ਬਿਖ ਖਾਏ ਨਾ ਮੈਂ ਅੰਦਰ ਹਾਂ ਵਸਾਂ ਨਾਉ ਵਸੈ ਮਨ ਆਈ ਬਾਜ ਗੁਰੂ ਗੋਬਾਰ ਹੈ ਬਿਨ ਸ਼ਬਦੈ ਬੂਝ ਨਾ ਪਾਏ ਗੁਰਮਤੀ ਪਰਗਾਸ ਹੋਈ ਸੱਚ ਰਹਿ ਲਿਵ ਲਾਈ ਕਿੱਥੈ ਕਾਲ ਨ ਸੰਚਰੈ ਜੋਤੀ ਜੋਤ ਸਮਾਈ ਤੂੰ ਹੈ ਸਾਜਨ ਤੂੰ ਸੁਜਾਨ ਤੂੰ ਆਪੇ ਮੇਲਣ ਹਾਰ ਗੁਰ ਸ਼ਬਦੀ ਸਲਾਹੀਐ ਅੰਤ ਨ ਪਾਰਾ ਵਾਰ ਕਿੱਥੈ ਕਾਲ ਨ ਅਪੜੈ ਜਿੱਥੈ ਗੁਰ ਕਾ ਸ਼ਬਦ ਅਪਾਰ ਹੁਕਮੀ ਸਬੇ ਊਪਜਹਿ ਹੁਕਮੀ ਕਾਰਕਮਾਹੀ ਹੁਕਮੀ ਕਾਲ ਵਸ ਹੈ ਹੁਕਮੀ ਸਾਚ ਸੁਵਾਹੀ ਨਾਨਕ ਜੋ ਤਿਸ ਭਾਵੇ ਸੋ ਥੀਐ ਇਨਾਂ ਜਨਤਾ ਵਸ ਕਿਛ ਨਾਹੀ ਸ੍ਰੀ ਰਾਗ ਮਹੱਲਾ ਪਹਿਲਾ ਮਨ ਝੂਟੈ ਤਨ ਝੂਠ ਹੈ ਜਿਹਵਾ ਝੂਠੀ ਹੋਈ ਮੁਖ ਝੂਠੈ ਝੂਠ ਬੋਲਣਾ ਕਿਉ ਕਰ ਸੂਚਾ ਹੋਈ ਬੇਨਿਆਬ ਸ਼ਬਦ ਨਾ ਮਾਂਜੀਐ ਸਾਚੇ ਤੇ ਸੱਚ ਹੋਏ ਮੁੰਦੇ ਗੁਣਹੀਨੀ ਸੁਖ ਕੇ ਫਿਰ ਰਲੀਆਂ ਰਸਮਾਨਸੀ ਸਾਚ ਸ਼ਬਦ ਸੁਖ ਨੇ ਰਹਾਉ ਫਿਰ ਪਰਦੇਸੀ ਜੇਤੀ ਐ ਤਨ ਵਾਂਢੀ ਝੂਰੇ ਜਿਉਂ ਜਲ ਥੋੜਾ ਮੱਛਲੀ ਕਰਨ ਪਲਾਵ ਕਰੇ ਫਿਰ ਭਾਵੈ ਸੁਖ ਪਾਈਐ ਜਾ ਆਪੇ ਨਦਰ ਕਰੇ ਫਿਰ ਸਾ ਲਾਹੀ ਆਪਣਾ ਸਖੀ ਸਹੇਲੀ ਨਾਲ ਤਨ ਸੋਹੈ ਮਨ 모ਹਿਆ ਰਤੀ ਰੰਗ નિਹਾਲ ਸ਼ਬਦ ਸواری ਸੋਹਣੀ ਫਿਰ 라ਵੇ ਗੁਣ ਨਾਲ ਕਾਮਣ ਕਾਮਨਾ ਆਵੇਈ ਖੋਟੀ ਅਵਗਣਿਆਰ ਨਾ ਸੁਖ ਪਈਐ ਸਹੁਰੈ ਝੂਠ ਜਲੀ ਵੇਕਾਰ ਆਵਣ ਮੰਨਣਾ ਢਾਕੜੋ ਛੋਡੀ ਕੰਤ ਵਸਾਰ ਪਿਰ ਕੀ ਨਾਰ ਸੁਹਾਵਣੀ ਮੁੱਤੀ ਸੋ ਕਿਤ ਸਾਦ ਪਿਰ ਕੈ ਕਾਮਨਾ ਆਵੈ ਬੋਲੇ 파 ਦਿਲਬਾਦ ਦਰ ਕਰ ਢੋਈ ਨਾ ਲਹ ਛੂਟੀ ਦੂਜੈ ਸਾਦ ਪੰਡਤ ਵਾਚਯ ਹੈ ਪੋਥੀਆਂ ਨਾ ਬੂਝਹਿ ਵਿਚਾਰ ਅਨ ਕੋ ਮਤੀ ਦੇ ਚਲ ਹੈ ਮਾਇਆ ਕਾ ਵਾਪਾਰ ਕਥਨੀ ਝੂਠੀ ਜਗ ਭਵੈ ਰਹਿਣੀ ਸ਼ਬਦ ਸੋਸਾਰ ਕੀਤੇ ਪੰਡਤ ਜੋਤ ਕੀ ਵੇਦਾਂ ਕਰਹਿ ਵਿਚਾਰ ਵਾਦ ਵਿਰੋਧ ਸਲਾਹਣੀ ਵਾਦੇ ਆਵਣ ਜਾਣ ਬਿਨ ਗੁਰ ਕਰਮ ਨਾ ਛੁਟਸੀ ਕਹਿ ਸੁਣ ਆਖ ਵਖਾਣ ਸਭ ਗੁਣਵੰਤੀ ਆਖੀਐ ਮੈਂ ਗੁਣ ਨਾਹੀ ਕੋਈ ਹਰ ਵਰ ਨਾਰ ਸੁਹਾਵਣੀ ਮੈਂ ਭਾਵੈ ਪ੍ਰਭ ਸੁਈ ਨਾਨਕ ਸ਼ਬਦ ਮਲਾਵੜਾ ਨਾ ਵੇ ਛੋੜਾ ਹੋਈ ਸ੍ਰੀ ਰਾਗ ਮਹੱਲਾ ਪਹਿਲਾ ਜਪ ਤਪ ਸੰਯਮ ਸਾਦੀਐ ਤੀਰਥ ਕੀਚੈ ਵਾਸ ਪੁੰਨ দান ਚੰਗੀਆਂ ਆਈਆਂ ਬਿਨ ਸਾਚੇ ਕੀ ਆਤਾਸ ਜੀ ਹਾ ਰਾਦੇ ਤੇ ਹਾਲੁਣਾ ਬਿਨ ਗੁਣ ਜਨਮ ਮਣਾਸ ਮੁੰਦੇ ਗੁਣ ਦਾਸੀ ਸੁਖ ਹੋਏ ਅਵਗਣ ਤਿਆਗ ਸਮਾਈ ਐ ਗੁਰਮਤ ਪੂਰਾ ਸੁਈ ਰਹਾਉ ਵਿਣ ਰਾਸੀ ਵਪਾਰੀਆ ਤੱਕੇ ਕੁੰਡਾਂ ਚਾਰ ਮੂਲ ਨਾ ਬੁੱਝੈ ਆਪਣਾ ਵਸਤ ਰਹੀ ਘਰ ਬਾਰ ਵਿਣ ਵਖਰ ਦੁਖ ਅਗਲਾ ਕੂੜ ਮੁੱਠੀ ਕੁੜਿਆਰ ਲਾਹਾ ਅਹਨ ਸੁਨੌਤਨਾ ਪਰਖੇ ਰਤਨ ਵਿਚਾਰ ਵਸਤ ਲਹਿ ਘਰ ਆਪਣੈ ਚੱਲੈ ਕਾਰਜ ਸਾਰ ਵਣ ਜਾ ਰਿਆਂ ਸਿਓ ਵਣਜ ਕਰ ਗੁਰਮੁਖ ਬ੍ਰਹਮ ਵਿਚਾਰ ਸੰਤਾਂ ਸੰਗਤ ਪਾਈਐ ਜੇ ਮੇਲੇ ਮੇਲਣਹਾਰ ਮਿਲਿਆ ਹੋਏ ਨਾ ਵਿਛੜੈ ਜਿਸ ਅੰਤਰ ਜੋਤਿ ਅਪਾਰ ਸੱਚੈ ਆਸਨ ਸਾਚ ਰਹਿ ਸੱਚੈ ਪ੍ਰੇਮ ਪਿਆਰ ਜਿਨਨੀ ਆਪ ਪਛਾਣਿਆ ਕਰਮਹਿ ਮਹਿਲ ਸੁਥਾਈ ਸੱਚੇ ਸੇ ਤੀਰਤਿਆਂ ਸੱਚੋ ਪੱਲੈ ਪਾਈ ਤੇਰੇ ਭਵਨ ਸੋ ਪ੍ਰਭ ਜਾਣੀਐ ਸੱਚੋ ਸਾਚੈ ਨਾਹੀ ਸਾ ਤਨ ਖਰੀ ਸੁਹਾਵਣੀ ਜਿਨ ਪਿਰ ਜਾਤਾ ਸੰਗ ਮਹਿਲੀ ਮਹਿਲ ਬੁਲਾਈਐ ਸੋ ਪਿਰ 라ਵੇ ਰੰਗ ਸੱਚ ਸੁਹਾਗਣ ਸਾ ਭਲੀ ਪਿਰ 모ਹੀ ਗੁਣ ਸੰਗ ਭੂਲੀ ਭੂਲੀ ਥਲ ਚੜਾਂ ਥਲ ਚੜ ਨੂੰ ਘਰ ਜਾਉ ਵਨ ਮਹਿ ਭੂਲੀ ਜੇ ਫਿਨਾ ਬਿਨ ਗੁਰ ਬੂਜ ਨਾ ਨਾਮਹੁ ਪੂਲੀ ਜੇ ਫੇਰਾ ਫਿਰ ਫਿਰ ਆਉਂ ਜਾਉ ਪੁੱਛਹੁ ਜਾਏ ਪੰਧਾਉ ਆ ਚੱਲੇ ਚੱਕਰ ਹੋਈ ਰਾਜਨ ਜਾਣੈ ਆਪਣਾ ਦਰ ਘਰ ਠਾਕ ਨਾ ਹੋਈ ਨਾਨਕੇ ਕੋ ਰਵ ਰਹਿਆ ਦੂਜਾ ਅਵਰ ਨਾ ਕੋਈ ਸਿਰੀ ਰਾਗ ਮਹੱਲਾ ਪਹਿਲਾ ਗੁਰ ਤੇ ਨਿਰਮਲ ਜਾਣੀਐ ਨਿਰਮਲ ਦੇ ਸਰੀਰ ਨਿਰਮਲ ਸਾਚੂ ਮਨ ਵਸੈ ਸੋ ਜਾਣੈ ਅਬ ਪੀਰ ਸਹਜੈ ਤੀ ਸੁਖ ਅਗਲੂ ਨਾ ਲਾਗੈ ਜਮ ਤੀਰ ਭਾਈ રે ਮੈਲ ਨਾਹੀ ਨਿਰਮਲ ਜਲ 나ਏ ਨਿਰਮਲ ਸਾਚਾ ਏਕ ਤੂੰ ਹੋਰ ਮੈਲ ਭਰੀ ਸਭ ਜਾਏ ਰਹਾਉ ਹਰ ਕਾ ਮੰਦਰ ਸੋਣਾ ਕੀਆ ਕਰਨੈ ਹਾਰ ਰਾਵਸਸ ਦੀਪ ਅਨੂਪ ਜੋਤ ਤਰੇ ਭਵਨ ਜੋਤਿ ਅਪਾਰ ਹਾਠ ਪਟਣ ਗੜ ਕੋਠੜੀ ਸੱਚ ਸੌਦਾ ਵਾਪਾਰ ਗਿਆਨ ਅੰਜਨ ਪੈ ਭੰਜਨਾ ਦੇਖ ਨਿਰੰਜਨ ਭਾਏ ਗੁਪਤ ਪ੍ਰਗਟ ਸਭ ਜਾਣੀਐ ਜੇ ਮਨ ਰਖੈ ਠਾਈ ਐਸਾ ਸਤਗੁਰੂ ਜੀ ਮਿਲੇ ਤਾਂ ਸਹਜੇ ਲੇ ਮਲਾਈ ਕਾਸਕਾ ਸਵੱਟੀ ਲਾਈਐ ਪਰਖੇ ਹਿਤ ਚੇਤ ਲਾਈ ਖੋਟੇ ਠੌਰ ਨਾ ਪਾਇਨੀ ਖਰੇ ਖਜਾਨੇ ਪਾਈ ਆਸ ਅੰਦੇ ਸਾ ਦੂਰ ਕਰਿ ਇਉ ਮਲ ਜਾਏ ਸਮਾਈ ਸੁਖ ਕੋ ਮੰਗੈ ਸਭ ਕੋ ਦੁਖ ਨਾ ਮੰਗੈ ਕੋਈ ਸੁਖੈ ਕੋ ਦੁਖ ਅਗਲਾ ਮਨ ਮੁਖ ਬੂਝ ਨਾ ਹੋਈ ਸੁਖ ਦੁਖ ਸਮ ਕਰ ਜਾਣੀਐ ਸ਼ਬਦ ਭੇਦ ਸੁਖ ਹੋਈ বেদ ਪਕਾਰੀ ਵਾਚੀਐ ਬਾਣੀ ਬ੍ਰਹਮ ਵਿਆਸ ਮਨ ਜਨ ਸੇਵਕ ਸਾਧਕਾ ਨਾਮ ਰਤੇ ਗੁਣਤਾਸ ਸੱਚ ਰਤੇ ਸੇ ਜਿਨ ਗਏ ਹਉ ਸਦ ਬਲੇ ਹਾਰੇ ਜਾਸ ਚੌਂ ਜੁਗ ਮੈਲੇ ਮਲ ਭਰੀ ਜਿਨ ਮੁਖ ਨਾਮ ਨਾ ਹੋਏ ਭਗਤੀ ਭਾਏ ਵਿਹੂਣਿਆ ਮੂਹ ਕਾਲਾ ਪਤ ਖੋਏ ਜਿਨੀ ਨਾਮ ਵਿਸਾਰਿਆ ਅਗਣ ਮੁਠੀ ਰੋਏ ਖੋਜਤ ਖੋਜਤ ਪਾਇਆ ਡਰ ਕਰ ਮਿਲੈ ਮਲਾਈ ਆਪ ਪਛਾਨੈ ਘਰ ਵਸੈ ਹਉ ਮੈਂ ਤ੍ਰਿਸ਼ਨਾ ਜਾਈ ਨਾਨਕ ਨਿਰਮਲ ਉਜਲੇ ਜੋ ਰਾਤੇ ਹਰ ਨਾਈ ਸ੍ਰੀ ਰਾਗ ਮਹੱਲਾ ਪਹਿਲਾ ਸੁਣ ਮਨ ਭੂਲੇ ਬਾਵਰੇ ਗੁਰ ਕੀ ਚਰਨੀ ਲਾਗ ਹਰ ਜਪ ਨਾਮ ਧਿਆਏ ਤੂੰ ਜਮ ਡਰ ਪੈ ਦੁਖ ਭਾਗ ਦੁਖ ਘਣੋਂ ਦੁਹਾਗਣੀ ਕਿਉ ਥਿਰ ਰਹਿ ਸੁਹਾਗ ਭਾਈ રે ਅਵਰ ਨਾਹੀ ਮੈਂ ਥਾਉ ਮੈਂ ਤਨ ਨਾਮ ਨਿਧਾਨ ਹੈ ਗੁਰ ਦੀ ਆ ਬਲ ਜਾਉ ਰਹਾਉ ਗੁਰਮਤਿ ਪਤ ਸਬਾਸ ਤਿਸ ਤਿਸ ਕੈ ਸੰਗ ਮਲਾਂ ਤਿਸ ਬਿਨ ਘੜੀ ਨਾ ਜੀਵਮ ਬਿਨ ਨਾਮੈ ਮਰ ਜਾਉ ਮੈਂ ਅੰਧਲੇ ਨਾਮ ਨਾ ਵੀਸਰੈ ਟੇਕ ਟਿਕੀ ਘਰ ਜਾਉ ਗੁਰੂ ਜਿਨਾ ਕਾ ਅੰਦੁਲਹਾ ਚੇਲੇ ਨਾਹੀ ਠਾਉ ਬਿਨ ਸਤਗੁਰ ਨਾਉ ਨਾ ਪਾਈਐ ਬਿਨ ਨਾਮੈ ਕਿਆ ਸੁਆਉ ਆਇ ਗਿਆ ਪਛਤਾਵਣਾ ਜਿਉ ਸੁੰញੇ ਘਰ ਕਾਮ ਬਿਨ ਨਾਵੇਂ ਦੁਖ ਦੇ ਹੋਰੀ ਜਿਉ ਕੱਲਰ ਕੀ ਪੀਤਾ ਤਬ ਲਗ ਮਹਿਲ ਨਾ ਪਾਈਐ ਜਬ ਲਗ ਸਾਚਨਾ ਚੀਤ ਸ਼ਬਦ ਰੱਪੈ ਘਰ ਪਾਈਐ ਨਿਰਵਾਣੀ ਪਦਨੀਤ ਹੋ ਗੁਰ ਪੁੱਛੋ ਆਪਣੇ ਗੁਰ ਪੁੱਛਕਾਰ ਕਮਾਉ ਸ਼ਬਦ ਸਲਾਹੀ ਮਨ ਵਸੈ ਹਉ ਮੈਂ ਦੁਖ ਜਲ ਜਾਉ ਸਹਜੇ ਹੋਏ ਮਿਲਾਵੜਾ ਸਾਚੇ ਸਾਚ ਮਿਲਾਉ ਸ਼ਬਦ ਰਤੇ ਸੀ ਨਿਰਮਲੀ ਤਜ ਕਾਮ ਕ੍ਰੋਧ ਅਹੰਕਾਰ ਨਾਮ ਸਲਾਹਨ ਸਦ ਸਦਾ ਹਰ ਰੱਖਹਿ ਉਰ ਧਾਰ ਸੋ ਕਿਉ ਮਨ ਹੋ ਵਿਸਾਰੀਐ ਸਭ ਜੀਆਂ ਕਾ ਆਧਾਰ ਸ਼ਬਦ ਮਰੈ ਸੋ ਮਰ ਰਹਿ ਫਿਰ ਮਰੈ ਨਾ ਦੂਜੀ ਵਾਰ ਸ਼ਬਦ ਹੈ ਹੀ ਤੇ ਪਾਈਐ ਹਰ ਨਾਮੇ ਲੱਗੈ ਪਿਆਰ ਬਿਨ ਸ਼ਬਦੈ ਜਗ ਭੂਲਾ ਫਿਰੈ ਮਰ ਜਨ ਮੈਂ ਵਾਰੂ ਵਾਰ ਸਭ ਸਲਾਹ ਹੈ ਆਪਕੋ ਵੱਡੋ ਵਡੇਰੀ ਹੋਈ ਗੁਰ ਬਿਨ ਆਪ ਨਾ ਚੀਨੀਐ ਕਹੇ ਸੁਣੀ ਕਿਆ ਹੋਈ ਨਾਨਕ ਸ਼ਬਦ ਪਛਾਣੀਐ ਹਉਮੈ ਕਰੈ ਨਾ ਕੋਈ ਸ੍ਰੀ ਰਾਗ ਮਹੱਲਾ ਪਹਿਲਾ ਬਿਨ ਪਰ ਤਨ ਸ਼ਿੰਗਾਰੀਐ ਜੋਬਨ ਬਾਦ ਖੁਆਰ ਨਾ ਮਾਣੇ ਸੁਖ ਸੀਜੜੀ ਬਿਨ ਪਰ ਬਾਦ ਸ਼ਿੰਗਾਰ ਦੁਖ ਘਣੋ ਦੋਹਾਗਣੀ ਨਾ ਕਰ ਸੇਜ ਪਤਾਰ ਮਨ ਰੇ ਰਾਮ ਜਪੋ ਸੁਖ ਹੋਏ ਬਿਨ ਗੁਰ ਪ੍ਰੇਮ ਨ ਪਾਈਐ ਸ਼ਬਦ ਮਿਲੈ ਰੰਗ ਹੋਈ ਰਹਾਉ ਗੁਰ ਸੇਵਾ ਸੁਖ ਪਾਈਐ ਹਰ ਵਰ ਸਹਜ ਸਿੰਗਾਰ ਸੱਚ ਮਾਣੇ ਪਿਰ ਸੇਜੜੀ ਗੂੜਾ ਹੇਤ ਪਿਆਰ ਗੁਰਮਖ ਜਾਣ ਸਿਂਹਾਣੀਐ ਗੁਰ ਮੇਲੀ ਗੁਣ ਚਾਰ ਸੱਚ ਮਨਹੁ ਵਰ ਕਾਮਣੀ ਪੇਰ ਮੋਹੀ ਰੰਗ ਲਾਏ ਮਨ ਤਨ ਸਾਚ ਵਿਗਸਿਆ ਕੀਮਤ ਕਹਿਣ ਨਾ ਜਾਈ ਹਰ ਵਾਰ ਘਰ ਸੁਹਾਜਣੀ ਨਿਰਮਲ ਸਾਚੈ ਨਾਈ ਮਨ ਮਹਿ ਮਨੂਆ ਜੀ ਮਰੇ ਤਾਂ ਪੇਰ ਰਾਵੈ ਨਾਰ ਇਕਤਤਾ ਗਹਿਰਲ ਮਿਲੇ ਗਲ ਮੋਤੀਆਂ ਕਾ ਹਾਰ ਸੰਤ ਸਭਾ ਸੁਖ ਉਪਜੈ ਗੁਰਮਖ ਨਾਮ ਅਧਾਰ ਖਿਨ ਮੈਂ ਹੈ ਉਪਜੈ ਖਿਨ ਖਪੈ ਖਿਨ ਆਵੈ ਖਿਨ ਜਾਈ ਸ਼ਬਦ ਪਛਾਣੈ ਰਬ ਰਹਿ ਨਾ ਤਿਸ ਕਾਲ ਸੰਤਾਈ ਸਾਹਿਬ ਅਤੁਲ ਨਾ ਤੋਲੀਐ ਕਥਨ ਨਾ ਪਾਇਆ ਜਾਇ ਵਾਪਾਰੀ ਬਣ ਜਾ ਰਿਆ ਆਏ ਵਜੂਲ ਖਾਈ ਕਾਰ ਕਮਾਵਹਿ ਸੱਚ ਕੀ ਲਾਹਾ ਮਿਲੈ ਰਜਾਈ ਪੂੰਜੀ ਸਾਚੀ ਗੁਰ ਮਿਲੈ ਨਾ ਤਿਸ ਤਿਲ ਨਾ ਤਮਾਈ ਗੁਰਮੁਖ ਤੋਲ ਤੋਲਾਈ ਸੀ ਸੱਚਤ ਰਾਜੀ ਤੋਲ ਆਸਾ ਮਨ ਸਾ ਮੋਹਣੀ ਗੁਰઠા ਕੀ ਸੱਚ ਬੋਲ ਆਪ ਤਲਾਏ ਤੋਲ ਸੀ ਪੂਰੇ ਪੂਰਾ ਤੋਲ ਕਥਨ ਕਹਿਣ ਨਾ ਛੁੱਟੀ ਐ ਨਾ ਪੜ ਪੁਸਤਕ ਭਾਰ ਕਾਇਆ ਸੋਚ ਨਾ ਪਾਈ ਐ ਬਿਨ ਹਰ ਭਗਤ ਪਿਆਰ ਨਾਨਕ ਨਾਮ ਨਾ ਵੀਸਰੇ ਮੇਲੇ ਗੁਰ ਕਰਤਾਰ ਸ੍ਰੀ ਰਾਗ ਮਹੱਲਾ ਪਹਿਲਾ ਸਤ ਗੁਰ ਪੂਰਾ ਜੇ ਮਿਲੈ ਪਾਈਐ ਰਤਨ ਵਿਚਾਰ ਮਨ ਦੀ ਜੈ ਗੁਰ ਆਪਣੀ ਪਾਈਐ ਸਰਬ ਪਿਆਰ ਮੁਕਤ ਪਦਾਰਥ ਪਾਈਐ ਅਬ ਗਣ ਮੇਟਨ ਹਾਰ ਭਾਈ ਰੇ ਗੋਰਾ ਬੇਨ ਗਿਆਨ ਨਾ ਹੋਏ ਪੁੱਛੋ ਬ੍ਰਹਮੇ ਨਾਰਦੈ ਵੇਦ ਬਿਆਸੈ ਕੋਈ ਰਹਾਉ ਗਿਆਨ ਧਿਆਨ ਤੁੰ ਜਾਣੀਐ ਅਕਥ ਕਹਾਵੇ ਸੋਈ ਸਫਲੋ ਬਿਰਖ ਹਰੀਆਵਲਾ ਸ਼ਾਮ ਕਣੇਰੀ ਹੋਏ ਲਾਲ ਜਵੇ ਹਰਮਾਨਕੀ ਗੁਰ ਪੰਧਾਰੈ ਸੋਈ ਗੁਰ ਪੰਧਾਰੈ ਪਾਈਐ ਨਿਰਮਲ ਨਾਮ ਪਿਆਰ ਸੱਚੋ ਵਖਰ ਸੰਚੀਐ ਪੂਰੈ ਕਰਮ ਅਪਾਰ ਸੁਖ ਦਾਤਾ ਦੁਖ ਮੀਟਣ ਸਤਗੁਰ ਅਸੁਰ ਸੰਗਾਰ ਭਵਜਲ ਬਿਖਮ ਡਰਾਵਣ ਨਾ ਕੰਦੀ ਨਾ ਪਾਰ ਨਾ ਬੇੜੀ ਨਾ ਤੁਲਹੜਾ ਨਾ ਤਿਸ ਵਾਂញ ਮਲਾਰ ਸਤਗੁਰ ਭੈ ਕਾਬੂ ਹਿੱਥਾ ਨਦਰੀ ਪਾਰਿ ਅਵਤਾਰ ਇਕ ਤਿੰਨ ਪਿਆਰਾ ਵਿਸਰੈ ਦੁੱਖ ਲਾਗੈ ਸੁਖ ਜਾਇ ਜਿਹਵਾ ਜਲੋ ਜਲਾਵਣੀ ਨਾਮ ਨਾ ਜਪੈ ਰਸਾਇ ਘਟ ਬਿਨਸੈ ਦੁੱਖ ਅਗਲੋ ਜਮ ਪਕੜੈ ਪਛਤਾਇ ਮੇਰੀ ਮੇਰੀ ਕਰ ਗਏ ਤਨ ਤਨ ਕਲਾ ਤਨ ਸਾਥ ਬਿਨ ਨਾ ਵੈ ਧਨ ਬਾਦ ਹੈ ਭੂਲੋ ਮਾਰ ਗਿਆਸ ਸਚੋ ਸਾਹਿਬ ਸੇਵੀਐ ਗੁਰਮਖ ਅਕਤੂ ਕਾਥ ਆਵੇ ਜਾਏ ਪਵਾਈ ਐ ਪਏ ਕਿਰਤ ਕਮਾਈ ਪੂਰਵ ਲਿਖਿਆ ਕਿਉ ਮੀਟੀ ਐ ਲਿਖਿਆ ਲੇਖ ਰਜਾਈ ਬਿਨ ਹਰ ਨਾਮ ਨਾ ਛੁੱਟੀ ਐ ਗੁਰਮਤ ਮਿਲੈ ਮਲਾਈ ਤਿਸ ਬਿਨ ਮੇਰਾ ਕੋ ਨਹੀਂ ਜਿਸ ਕਾ ਜੀਉ ਪ੍ਰਾਨ ਹਉ ਮੈਂ ਮਮਤਾ ਜਲ ਬਲੋ ਲੋਭ ਜਲੋ ਅਭਮਾਨ ਨਾਨਕ ਸ਼ਬਦ ਵਿਚਾਰੀਐ ਪਾਈਐ ਗੁਣੀ ਨਿਧਾਨ ਸ੍ਰੀ ਰਾਗ ਮਹੱਲਾ ਪਹਿਲਾ ਫਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਜਲ ਕਮਲੇ ਲਹਿਰੀ ਨਾਲ ਪਛਾੜੀਐ ਭੀ ਵਿਗਸੈ ਅਸਨੇਹ ਜਨਮ ਹੈ ਜੀ ਅਪਾਇਕ ਬਿਨ ਜਲ ਮਰਨ ਤਨੇ ਮਨ ਰੇ ਕਿਉ ਛੂਟਹਿ ਬਿਨ ਪਿਆਰ ਗੁਰਮਖੇ ਅੰਤਰ ਰਵ ਰਹਿਆ ਬਖਸ਼ੇ ਭਗਤ ਪੰਡਾਰ ਰਹਾ રે ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ ਜਿਉ ਅਧਿਕੋ ਤਿਉ ਸੁਖ ਘਣੋ ਮਨ ਤਨ ਸ਼ਾਂਤ ਸਰੀਰਾ ਬਿਨ ਜਲ ਘੜੀ ਨਾ ਜੀਵੈ ਪ੍ਰਭ ਜਾਣੈ ਅਭ ਪੀਰ ਰੇ ਮਨ ਐਸੀ ਹਰਿ ਸਿਓ ਪ੍ਰੀਤ ਕਰ ਜੈਸੀ ਚਾਤਰਕ ਮੇਹ ਸਰ ਪਰ ਥਲ ਹਰੀਆਵਲੇ ਇਕ ਬੂੰਦ ਨਾ ਪਵੀ ਕੇ ਕਰਮ ਮਿਲੈ ਸੂ ਪਾਈਐ ਕਿਰਤ ਪਿਆ ਸਿਰ ਦੇ ਰੇ ਮਨ ਐਸੀ ਹਰਿ ਸਿਓ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਆਵਟਨ ਆਪੇ ਖਵੈ ਦੁੱਧ ਕੋ ਖਾਪੜਨਾ ਦੇ ਆਪੇ ਮੇਲ ਵਸੁੰਨਿਆ ਸੱਚ ਵੜਿਆਈ ਦੇ ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਚਕਵੀ ਸੂਰ ਖਿਨ ਪਲ ਨੀਂਦ ਨਾਸ ਹੋਵਈ ਜਾਣ ਦੂਰ ਹਜੂਰ ਮਨ ਮੁਖ ਸੋਜੀ ਨਾ ਪਵੇ ਗੁਰਮਖ ਸਦਾ ਹਜੂਰ ਮਨ ਮੁਖ ਗਣਤ ਗਣਾਵਣੀ ਕਰਤਾ ਕਰੇ ਸੋ ਹੋਏ ਤਾਂ ਕੀ ਕੀਮਤ ਨਾ ਪਵੈ ਜੇ ਲੋਚੈ ਸਭ ਕੋਈ ਗੁਰਮਤ ਹੋਏ ਤਾਂ ਪਾਈਐ ਸੱਚ ਮਿਲੈ ਸੁਖ ਹੋਏ ਸੱਚਾ ਨੇਹੋ ਨਾ ਟੁੱਟੈ ਜੇ ਸਤਗੁਰ ਭੇਟੈ ਸੋਈ ਗਿਆਨ ਪਦਾਰਥ ਪਾਈਐ ਤੇ ਭਵਨ ਸੋਜੀ ਹੋਏ ਨਿਰਮਲ ਨਾਮ ਨਾ ਵਿਸਰੈ ਜੇ ਗੁਣ ਕਾ ਗਾਹ ਕਹੋਈ ਛੇਲ ਗਏ ਸੇ ਪੰਖਣ ਜੋ ਚੁਗਦੇ ਸਰ ਤਲ ਕਰੀ ਕੇ ਮੋਹਤ ਕੇ ਚੱਲਣਾ ਛੇਲਣ ਅੱਜ ਕੇ ਕੱਲ ਜਿਸ ਤੂੰ ਮੇਲ ਹੈ ਸੋ ਮਿਲੇ ਜਾਏ ਸੱਚਾ ਪਿੜਮਲ ਬਿਨ ਗੁਰ ਪ੍ਰੀਤਿ ਨਾ ਉਪਜੈ ਹਉਮੈ ਮੈਲ ਨਾ ਜਾਏ ਸੋਹੰ ਆਪ ਪਛਾਣੀਐ ਸ਼ਬਦ ਭੇਦ ਪਤੀ ਆਏ ਗੁਰਮੁਖ ਆਪ ਪਛਾਣੀਐ ਅਵਰ ਕੇ ਕਰੇ ਕਰਾਈ ਮਿਲਿਆ ਕਾ ਕਿਆ ਮੇਲੀਐ ਸ਼ਬਦ ਮਿਲੇ ਪਤੀ ਆਏ ਮਨ ਮੁਖ ਸੋਜੀ ਨਾ ਪਵੈ ਵਿਛੜ ਚੋਟਾਂ ਖਾਏ ਨਾਨਕ ਦਰ ਕਰ ਇਕ ਹੈ ਅਵਰ ਨਾ ਦੂਜੀ ਜਾਏ